ਇਹ ਵੀਡੀਓ ਤੁਸੀਂ ਐਂਡ ਤੱਕ ਦੇਖਣਾ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਕਿ ਜੇਕਰ ਆਪਾਂ ਮਸ਼ੀਨਰੀ ਦੇ ਨਾਲ ਛੇੜਖਾਨੀ ਕਰਦੇ ਹਾਂ ਤਾਂ ਉਸ ਦਾ ਨੁਕਸਾਨ ਕੀ ਹੋਵੇਗਾ, ਇਸ ਦਾ ਆਪਾਂ ਨੂੰ ਖੁਦ ਨੂੰ ਵੀ ਅੰਦਾਜ਼ਾ ਨਹੀਂ ਹੁੰਦਾ, ਪਰ ਆਪਾਂ ਮਜ਼ਾਕ ਮਜ਼ਾਕ ਦੇ ਵਿੱਚ ਅਜਿਹੀ ਗਲਤੀ ਕਰ ਦਿੰਦੇ ਹਾਂ ਜਿਹਦਾ ਆਪਣੇ ਪਰਿਵਾਰ ਪਰਿਵਾਰ ਨੂੰ ਪੂਰੀ ਜ਼ਿੰਦਗੀ ਪਛਤਾਵਾ ਰਹਿੰਦਾ ਆ। ਇਸ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਕਿ ਜੋ ਇਹ ਤਿੰਨ ਲੜਕੇ ਹੁੰਦੇ ਨੇ, ਇਹ ਗਲਤੀ ਕਰ ਦਿੰਦੇ ਨੇ ਤਾਂ ਉਹਨਾਂ ਦੇ ਪਰਿਵਾਰ ਦੇ ਉੱਤੇ ਕੀ ਬੀਤਦੀ ਹੋਵੇਗੀ। ਆਪਾਂ ਨਾਰਮਲੀ ਦੇਖਦੇ ਹਾਂ ਕਿ ਆਪਾਂ ਨੂੰ ਬਹੁਤ ਹੀ ਜ਼ਿਆਦਾ ਕਾਹਲੀ ਹੁੰਦੀ ਆ, ਆਪਾਂ ਫੁੱਲ ਸਪੀਡ 'ਤੇ ਜਾਂਦੇ ਹਾਂ, ਪਰ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਕਿ ਜੋ ਗੱਡੀ ਆ ਉਹ ਬਹੁਤ ਹੀ ਘੱਟ ਸਪੀਡ 'ਤੇ ਚੱਲਦੀ ਆ, ਪਰ ਜੋ ਲੜਕਾ ਹੁੰਦਾ ਆ ਉਸਦੇ ਦੋ ਦੋਸਤ ਹੁੰਦੇ ਨੇ ਨਾਲ ਦੇ, ਉਸਨੂੰ ਪੰਪ ਦਿੰਦੇ ਨੇ ਕਿ ਕੋਈ ਗੱਲ ਨਹੀਂ, ਚੱਲ ਚੱਲ, ਜਿੰਨਾ ਜਲਦੀ ਹੋ ਸਕਦਾ ਹੈ ਉਨੀ ਤੇਜ਼ ਤੂੰ ਗੱਡੀ ਚਲਾ। ਤਾਂ ਜਿਵੇਂ ਹੀ ਉਹ ਆਪਣੀ ਸਪੀਡ ਚੱਲ ਚਲਾ ਲੈਂਦਾ ਆ, ਕੁਝ ਮਿਸ ਹੈਪਨਿੰਗ ਹੋ ਜਾਂਦੀ ਹੈ ਅਤੇ ਗੱਡੀ ਦਾ ਹਾਦਸਾ ਹੋ ਜਾਂਦਾ, ਜਿਸ ਨਾਲ ਤਿੰਨਾਂ ਦੀ ਜੋ ਮੌਤ ਹੁੰਦੀ ਹੈ ਹੋ ਜਾਂਦੀ ਆ। ਇਸ ਵੀਡੀਓ ਦੇ ਵਿੱਚ ਤੁਸੀਂ ਲਾਈਵ ਦੇਖ ਸਕਦੇ ਹੋ ਕਿ ਤਿੰਨੋਂ ਜਣੇ ਥਾਂ 'ਤੇ ਹੀ ਮੁੱਕ ਜਾਂਦੇ ਨੇ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਜੋ ਲੋਕ ਅਜਿਹੀ ਗਲਤੀ ਕਰਦੇ ਨੇ ਉਹ ਅਜਿਹੀ ਗਲਤੀ ਨਾ ਕਰਨ ਅਤੇ ਹਮੇਸ਼ਾ ਹੌਲੀ ਚੱਲਣ, ਕਿਉਂਕਿ ਜੇਕਰ ਆਪਾਂ ਹੌਲੀ ਚਲਾਵਾਂਗੇ ਤਾਂ ਹੀ ਆਪਾਂ ਆਪਣੀ ਜ਼ਿੰਦਗੀ ਅੱਗੇ ਜਿਉ ਸਕਦੇ ਹਾਂ। ਤਾਂ ਆਪਾਂ ਨੇ ਸੁਣਿਆ ਹੀ ਆ ਕਿ ਤੇਜ਼ ਰਫ਼ਤਾਰੀ ਹੁੰਦੀ ਆ ਉਹ ਹਮੇਸ਼ਾ ਮੌਤ ਦੀ ਹੀ ਤਿਆਰੀ ਹੁੰਦੀ ਆ।